ਅੱਜ ਸਾਰੇ ਮੰਨ ਲਓ ਸੀ ਸੁੱਖੀ ਜੀ ਇਹ ਜਿਹੜੇ ਹਾਲਾਤ ਤੁਸੀਂ ਇਹ ਵੇਖ ਰਹੇ ਹੈਗੇ ਇਹ ਜਿਸ ਤਰ੍ਹਾਂ ਚਾਹੋ ਕੁਦਰਤ ਦਾ ਬਸ ਨਹੀਂ ਕਿਸੇ ਦੇ ਪਰ ਇਹ ਕਹਿੰਦੇ ਜੀ ਅਸੀਂ ਪਹਿਲਾਂ ਵੀ ਫਾਈਲ ਉਹ ਕੀਤੀ ਹੈਗੀ ਨਗਰ ਕੌਂਸਲ ਦੇ ਵਿੱਚ।
ਬਾਈ ਗੱਲ ਇਹ ਹੈ ਦੇਖੋ ਮੈਨੂੰ ਇਹਨਾਂ ਨੇ ਹੁਣੇ ਹੀ ਫੋਨ ਕੀਤਾ ਮੈਂ ਜੀ ਸੁੱਖੀ ਐਮਸੀ ਹਾਂ ਜੀ।
ਅੱਛਾ ਜੀ ਮੈਂ ਤੁਹਾਨੂੰ ਫੋਨ ਕੀਤਾ ਜੀ ਹੁਣੇ।
ਤੁਸੀਂ ਨੇ ਮੈਨੂੰ ਫੋਨ ਕੀਤਾ ਹਾਂ ਇਹਨਾਂ ਨੇ ਮੈਨੂੰ ਹੁਣੇ ਫੋਨ ਕੀਤਾ ਹੈ, ਚਲੋ ਆਪਣੀ ਗੱਲ ਹੋਈ ਮੈਂ ਉਹਦੀ ਆ ਗਿਆ ਹਨਾ ਜੀ। ਪਰ ਜਿਹੜੀ ਮੈਂ ਇਹ ਗੱਲ ਦੇਖ ਰਿਹਾ ਜਿਵੇਂ ਹੁਣ ਬਾਲੇ ਛੱਤਾਂ ਵਾਲੀਆਂ ਨੇ ਇਹ ਤਾਂ ਦੇਖੋ ਸਰਕਾਰ ਵੱਲੋਂ ਵੀ ਪੈਸਾ ਆਉਂਦਾ ਹੈ।
ਹਾਂਜੀ।
ਤੁਸੀਂ ਲੋ ਫਾਈਲ ਲਾਈ ਨਹੀਂ ਹੋਈ ਜਿਹੜੀ
ਵੀਰ ਜੀ ਸਾਢੇ ਚਾਰ ਸਾਲ ਹੋ ਗਏ ਕੱਚੇ ਘਰਾਂ ਦੇ ਫਾਰਮ ਭਰੇ ਨੂੰ ਸਾਨੂੰ।
ਸਭ ਕੁਝ ਗਿਆ ਹੋਇਆ ਸਭ ਕੁਝ ਗਿਆ ਹੋਇਆ।
ਹਾਂਜੀ।
ਅਸੀਂ ਇੰਨੇ ਕੁ ਜ਼ਿਆਦਾ
ਚਲੋ ਉਹ ਤਾਂ ਹੁਣ ਆਪਾਂ ਉਹਦੇ ਵਿੱਚ ਨਾ ਜੇ ਹੁਣ ਆਪਾਂ ਇਹਦਾ ਕਿਵੇਂ ਹੱਲ ਹੱਲ ਕਰਾਵਾਂਗੇ ਹੁਣ ਸਿੱਧੀ ਜੀ ਗੱਲ।
ਚਲੋ ਮੈਨੂੰ ਇਹ ਦੱਸੋ ਜੀ, ਮੈਂ ਗੱਲ ਇੱਕ ਜਿਹੜੀ ਦੇਖੋ ਤੁਹਾਨੂੰ ਇਹ ਗੱਲ ਕਹਿਣਾ ਜੇ ਤੁਹਾਨੂੰ ਮਤਲਬ ਸਮਾਨ ਸੰਦਾ ਰੱਖਣ ਦੀ ਕੋਈ ਦਿੱਕਤ ਹੈ ਜੀ ਦੇਖੋ ਮੇਰੇ ਘਰ ਲਵੇ ਹੈਗਾ ਥੋਂ ਜੀ ਠੀਕ ਹੈ ਉੱਥੇ ਰੱਖ ਸਕਦੇ ਹੋ ਪਰ ਜੇ ਤੁਹਾਡੇ ਮਹੱਲੇ ਵਾਲੇ ਹੋਰ ਵਧੀਆ ਨੇ ਦੇਖੋ ਆਪਾਂ ਸਾਰੀਆਂ ਭੈਣ ਜੀਆਂ ਵੀ ਖੜੀਆਂ ਨੇ ਹਨਾ ਆਪਾਂ ਰਲ ਮਿਲ ਕੇ ਜੇ ਕਿਸੇ ਦੇ ਮੁਸੀਬਤ ਆਈ ਇੱਕ ਦੂਜੇ ਦਾ ਆਪਾਂ ਸਾਥ ਦਈਏ ਤਾਂ ਵਧੀਆ ਗੱਲ ਹੈ ਜੀ। ਹੁਣ ਦੇਖੋ ਜੇ ਤਾਂ ਮੰਨ ਲਓ ਕੋਈ ਕੋਈ ਤੁਹਾਡਾ ਕਿਸੇ ਨੇ ਕੀਤਾ ਠੀਕ ਹੈ ਜੀ ਨਹੀਂ ਮੈਂ ਆਪਦੇ ਵੱਲੋਂ ਬਾਈ ਦੇਖੋ ਹਨਾ ਜਿੰਨੀ ਕਿ ਮੇਰੀ ਗੁੰਜਾਇਸ਼ ਹੈ ਮੈਂ ਹੋਰਾਂ ਦੇ ਵੀ ਕਰੂੰਗਾ ਮੈਂ 10000 ਰੁਪਏ ਇਹਨਾਂ ਨੂੰ ਦੇ ਦੂੰਗਾ ਜੀ।
ਕੋਈ ਨਹੀਂ
ਬਾਕੀ ਮੈਂ ਹੋਰ ਆਪਦੇ ਮਿੱਤਰ ਪਿਆਰਿਆਂ ਨੂੰ ਜਿੰਨਾ ਕੁ ਕਹਿ ਕੇ ਦੇਖੋ ਹੋ ਸਕਿਆ ਹਨਾ ਜੀ ਮੈਂ ਉਹਨਾਂ ਤੋਂ ਵੀ ਕਰਵਾ
ਮੈਨੂੰ ਪੈਸਿਆਂ ਦੀ ਹੈਲਪ ਨਹੀਂ ਚਾਹੀਦੀ ਮੈਨੂੰ ਮੇਰੇ ਛੱਤ ਦੀ ਹੈਲਪ ਚਾਹੀਦੀ ਹੈ।
ਮੈਂ ਦੇਖੋ ਭੈਣ ਜੀ ਮੇਰੀ ਗੱਲ ਨਹੀਂ ਸਮਝਦੇ ਤੁਸੀਂ ਮੈਂ ਤੁਹਾਡੀ ਮੈਂ ਇਹੀ ਗੱਲ ਆਪਾਂ ਛੱਤ ਪਾਵਾਂਗੇ ਨਾ ਜੀ ਆਪਾਂ ਰਲ ਮਿਲ
ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ
ਨਹੀਂ ਉਹ ਦੇਖੋ
ਕੇ ਜੇ
ਕਿ ਮੈਨੂੰ ਕੋਈ ਲਾਲਚ ਨਹੀਂ ਮੈਨੂੰ ਕੁਝ ਨਹੀਂ
ਅਧਿਕਾਰੀਆਂ ਨੂੰ ਸਾਰੀ ਗੱਲ ਦੇਖੋ
ਨਹੀਂ ਮੈਂ ਤੁਹਾਨੂੰ ਲਾਲਚ
ਉਹ ਹੈਗਾ।
ਮੈਂ ਕਹਿੰਦਾ ਜੀ ਛੱਤ ਦੀ ਗੱਲ ਹੈਗੀ।
ਨਹੀਂ ਕਹਿ ਰਿਹਾ ਜੀ ਮੇਰੀ ਗੱਲ ਨਹੀਂ ਸਮਝ ਆਪਾਂ ਛੱਤ ਆਪਾਂ ਜਦੋਂ ਪਾਉਣੀ ਹੈ ਦੇਖੋ ਹੁਣ ਤਾਂ ਮੀਂਹ ਹੈ ਜੀ ਹੁਣ ਤਾਂ ਦੇਖੋ ਹੁਣ ਮੀਂਹ 'ਚ ਪੈ ਵੀ ਨਹੀਂ ਸਕਦਾ ਕੁਝ ਹੱਲ ਨਹੀਂ ਹੋ ਸਕਦਾ ਜੀ। ਆਪਾਂ ਉਦੋਂ ਬਾਅਦ ਜਦੋਂ ਛੱਤ ਪਾਉਣੀ ਹੈ ਆਪਾਂ ਲਾ ਕੇ ਮਿਸਤਰੀ ਆਪਾਂ
ਅਸੀਂ ਦੇਖੋ ਜੀ ਅਸੀਂ ਖੁਦ ਖੁਦ ਅਸੀਂ ਨਗਰ ਕੌਂਸਲ ਦੇ ਵਿੱਚ ਤੁਹਾਡੀ ਆਵਾਜ਼ ਉਠਾਵਾਂਗੇ
ਛੱਤ ਵੀ ਪੈਸਿਆਂ ਨਾਲ ਹੀ ਪੈਣੀ ਹੈ ਨਾ ਜੀ।
ਮੈਂ ਤੁਹਾਡੀ ਗੱਲ ਦੇਖੋ ਮੈਨੂੰ ਕੋਈ ਲਾਲਚ ਨਹੀਂ ਮੇਰਾ ਇੱਕ ਕਮਰਾ ਪੈ ਜੇ ਮੇਰੇ
ਅਧਿਕਾਰੀਆਂ ਨੂੰ ਮਿਲਾਂਗੇ। ਮੈਂ ਉਹੀ ਕਹਿ ਰਿਹਾ ਜੀ
ਤੁਸੀਂ ਮੈਂ ਇਹੀ ਗੱਲ ਕਹਿਣਾ
ਬੱਚੇ ਬੈਠ
ਉਹੀ ਉਹੀ ਗੱਲ ਕਰ ਰਹੇ ਸੀ।
ਬਾਈ, ਇੱਕ ਮਿੰਟ ਸੁਣੋ।
ਅਸੀਂ ਦੇਖੋ ਥੋੜੇ ਫਾਰਮੈਲਿਟੀ ਨਾਲ ਉਹ ਜੋ ਵੀ ਹੈ ਅਸੀਂ ਪੂਰਾ ਅਧਿਕਾਰੀਆਂ ਨਾਲ ਮਿਲ ਕੇ ਗੱਲ ਕਰਾਂਗੇ ਬੇਬੇ ਘਬਰਾਉਣ ਦੀ ਲੋੜ।
ਜੇ ਮੰਨ ਲਓ ਜੀ ਤੁਹਾਡੇ ਉਧਰ ਗੱਲ ਮੇਰੀ ਗੱਲ ਸੁਣੋ ਮੈਂ ਤਾਂ ਮਦਦ ਦੀ ਵੈਸੇ ਗੱਲ
ਬਾਕੀ ਇਹ ਤਾਂ ਮਦਦ ਦੀ ਗੱਲ ਕਰਦੇ ਨੇ ਵੀ ਜੇਕਰ ਜਿਵੇਂ ਪੈਸੇ ਘਟਦੇ ਨੇ ਕਰਦੇ ਨੇ ਆਪੀ ਉਹ ਕਰਵਾ ਦੇਣੇ।
ਹੁਣ ਜਿਵੇਂ ਤੇ ਲਾ- ਮਤਲਬ ਜੇ ਆਪਾਂ ਮਿਸਤਰੀ ਲਾਉਣਾ ਲੈਂਟਰ ਆਪਣਾ ਸਰੀਆ ਸੀਮਿੰਟ ਵੀ ਆਉਣਾ ਤਾਂ ਪੈਸੇ ਨਾਲ ਹੀ ਹੈ ਨਾ ਦੇਖੋ ਜੀ।
ਹਾਂਜੀ।
ਠੀਕ ਹੈ ਪੈਸੇ ਨਾਲ ਹੀ ਆਉਣਾ ਦੇਖੋ ਤੋਂ ਬਿਨਾਂ ਤਾਂ ਆਉਂਦਾ ਨਹੀਂ ਮਾਤਾ।
ਸਹੀ ਗੱਲ ਆ ਦੇਖੋ ਪੇਟੀ ਮੇਰੀ ਸਾਰੀ।
ਮਾਤਾ ਮੈਂ ਤੁਹਾਡੀ ਗੱਲ ਸਾਰੀ ਮੰਨਦਾ ਪਰ ਮੈਂ ਹੁਣ ਇਹ ਕਹਿਣਾ ਵੀ ਦੇਖੋ ਜੇ ਤੁਹਾਡਾ ਆਂਢ ਗੁਆਂਢ ਨੇ ਜਿਹੜਾ ਸਮਾਨ ਇਹਨੇ ਰੱਖ ਲੈਣਾ ਉਦੋਂ ਬਾਅਦ ਜੇ ਨਹੀਂ ਹੁੰਦਾ ਫਿਰ ਵੀ ਮੇਰੇ ਲਵੇ ਘਰ ਲਵੇ ਪ੍ਰੋ- ਉੱਥੇ ਹੈਗਾ ਆਪਾਂ ਥਾਂ ਮੈਂ ਉੱਥੇ ਰੱਖ ਦੂੰਗਾ ਜੀ ਤੁਹਾਡਾ।
ਬਾਹਰ ਨਾਲ ਜੀ। ਇੱਥੇ ਹੀ ਹੈ।
ਠੀਕ ਹੈ ਪਰ ਇੱਕ ਗੱਲ ਇਹ ਜੇ ਜਿੰਨਾ ਚਿਰ ਜੇ ਸਰਕਾਰ ਨਹੀਂ ਕਰਦੀ ਕੁਛ ਨਹੀਂ ਕਰਦੀ ਵੀ ਆਪਾਂ ਰਲ ਮਿਲ ਕੇ ਤਾਂ ਕਰਨਾ ਤਾਂ ਪਊਗਾ ਨਾ ਜੀ ਦੇਖੋ ਜੀ।
ਅਮਰ ਗੱਲ ਹੈ ਜੀ ਥੋੜੀ ਜਿਹੀ ਬਹੁਤ ਦਿੱਕਤ ਹੈ ਜੀ ਦੇਖੋ ਹੈ ਹੀ ਵਿਚਾਰੇ ਕੋਈ ਬੰਦਾ ਵੀ
ਠੀਕ ਹੈ ਮੈਂ ਤਾਂ ਇਹ ਗੱਲ ਕਹਿ ਰਿਹਾ ਮੈਂ ਥੋੜਾ ਜਿਹਾ ਸਹਿਯੋਗ ਦੇਣ ਨੂੰ ਤਿਆਰ ਹਾਂ ਜੀ।
ਕੋਈ
ਫਿਰ ਮਾਤਾ ਕੋਈ ਗੱਲ ਨਹੀਂ ਆਪਾਂ ਕਰਕੇ ਦਊਂਗਾ ਮੈਂ ਤੁਹਾਨੂੰ ਤੁਸੀਂ ਟੈਨਸ਼ਨ ਨਾ ਲਓ ਮੈਂ ਆਪੇ
ਇਹ ਜੀ ਕਰਾਵਾਂਗੇ ਜਿੰਨਾ ਹੋ ਸਕੇ ਜੀ
ਦੋ ਦਿਨ
ਕਰਕੇ
ਕੌਂਸਲ
ਚਾਰ ਦਿਨਾਂ
ਮੇਰੀ ਗੱਲ ਨਹੀਂ ਸਮਝਦੇ ਹੁਣ ਦੇਖੋ ਮਾਤਾ ਹੁਣ ਜੇ ਆਪਾਂ ਕਹੀਏ ਮੌਕੇ ਤੇ ਹੁਣ ਤਾਂ ਪੈਣਾ ਵੀ ਨਹੀਂ ਦੇਖੋ ਜੀ ਹਨਾ।
ਬਾਰ ਬਾਰ ਤੁਹਾਨੂੰ ਫੋਨ ਕਰਦੇ
ਹੁਣ ਤਾਂ ਤੁਸੀਂ ਐਂ ਵੀ ਆਪਾਂ ਐਡਜਸਟਮੈਂਟ ਕਰਕੇ ਕਿਤੇ ਸਮਾਨ ਤਾਂ ਰੱਖੀਏ ਨਾ ਜੀ ਆਪਾਂ।
ਹਾਂਜੀ।
ਜੇ ਤੁਹਾਡਾ ਆਂਢ ਗੁਆਂਢ ਕਿਤੇ ਕਿਤੇ ਰੱਖਦੇ ਨੇ ਫਿਰ ਤਾਂ ਠੀਕ ਹੈ ਜੀ। ਠੀਕ ਹੈ ਨਹੀਂ ਤੁਸੀਂ ਮੈਨੂੰ ਫੋਨ ਕਰਿਓ ਤੁਹਾਡਾ ਸਮਾਨ ਮੈਂ ਚੁਕਾ ਕੇ ਲੈ ਜਾਊਂਗਾ ਜੀ ਉੱਥੇ ਮੈਂ ਰਖਾ ਦੂੰਗਾ ਸਮਾਨ।
ਕੋਈ ਨਹੀਂ ਗੱਲ ਕਰਾਂਗੇ ਗੱਲ ਕਰਾਂਗੇ ਤੁਸੀਂ ਘਬਰਾਓ ਨਾ ਇਹਨਾਂ ਨੂੰ ਤੁਸੀਂ ਹੌਸਲਾ ਦਿਓ।
ਸਮਝ ਗਏ ਨੇ ਤੁਸੀਂ ਜੀ? ਉਦੋਂ ਬਾਅਦ ਆ ਬਾਈ ਜੀ ਤੁਹਾਡੀ ਛੱਤ ਪੈਣੀ ਹੈ ਜੇ ਤਾਂ ਕਿਸੇ ਨੇ ਕੀਤਾ ਮੰਨ ਲਓ ਜੇ ਆਪਾਂ ਰਲ ਕੇ ਵੀ ਪਰਦਾ ਮੈਂ 10000 ਰੁਪਏ ਦੇ ਦੂੰਗਾ ਜੀ।
ਹੈ ਜੀ? ਹਾਂ ਫਾਈਲ ਤੇ ਲੱਗੀ ਹੋਈ ਹੈ ਜੀ ਕੋਈ ਗੱਲ ਨਹੀਂ ਤੁਸੀਂ ਜਿੰਨੀ ਹੈਗੀ ਦੀਵਾਰ ਕਰਕੇ ਇੰਨੀ ਮਦਦ ਕਰੋ ਅਜੇ ਖਾਣਾ ਪੀਣਾ ਇਹਨਾਂ ਦਾ ਫਿਰ ਆਪਾਂ ਕਰਦੇ ਹਾਂ ਕੋਈ ਗੱਲ ਨਹੀਂ ਸਾਰੀ
ਪੈਣਾ ਤਾਂ ਉਹਦੇ ਨਾਲ ਹੀ ਹੈ ਨਾ ਤੁਸੀਂ ਲੋੜ ਨਹੀਂ ਮਤਲਬ ਹੋਰ ਆਪਣੇ ਨਾਲ ਆਂਢ ਗੁਆਂਢ ਚੋਂ ਆਪਣੇ ਨਾਲ ਬੰਦੇ ਰਲ ਜਾਣਗੇ ਜੇ ਨਹੀਂ ਵੀ ਰਲੇ ਮੰਨ ਲਓ ਦੇਖੋ ਮੈਂ ਇੰਨੀ ਗੱਲ ਕਰਦਾ।
ਮੇਰਾ ਮੇਰਾ ਤਾਂ ਪੁੱਤ ਵੀ ਗਿਆ ਛੱਤ ਵੀ ਗਈ
ਗੱਲਬਾਤ ਕਰਾਂਗੇ।
ਖੜੇ ਨੇ ਇੱਥੇ ਸਵੇਰ ਦੇ।
ਤੁਸੀਂ ਮਾਤਾ ਮੈਂ ਮੈਂ ਨਾ ਤੁਹਾਨੂੰ ਇਹੀ ਗੱਲ ਕਹਿਣਾ ਜੇ ਕਿਸੇ ਨੇ ਆਪਣਾ ਨਹੀਂ ਵੀ ਕੀਤਾ ਚਲੋ ਮੈਂ ਦੇਖੋ ਬਾਈ ਗਾਗੀ ਜੀ ਦੇਖੋ ਮੈਂ ਤੁਹਾਡੇ ਨਾਲ ਹਨਾ ਅਹ ਤੁਹਾਡੇ ਚੈਨਲ ਰਾਹੀਂ ਗੱਲ ਕਰਦਾ ਵੀ ਜੇ ਮੰਨ ਲਓ ਮੈਂ 10000 ਰੁਪਇਆ ਕਿਹਾ ਜੇ ਕਿਸੇ ਨੇ ਬੰਦਾ ਕੋਈ ਨਾ ਵੀ ਕਿਸੇ ਨੇ ਮਦਦ ਕੀਤੀ ਤਾਂ ਮੇਰੇ ਮਿੱਤਰ ਪਿਆਰੇ ਹੈਗੇ ਜੀ ਅਸੀਂ ਰਲ ਕੇ ਜਿਹੜਾ ਇਹਨਾਂ ਦੇ ਦੇਖੋ ਇੱਕ ਕਮਰੇ ਦੀ ਛੱਤ ਪਾਉਣੀ ਹੈ ਮਾਤਾ ਉਹ ਮੈਂ ਇੱਕ ਇੱਕ ਕਮਰੇ ਦੀ ਛੱਤ ਮੈਂ ਮੈਂ ਪਵਾ ਕੇ ਦਊਂ।
ਹਾਂ ਦੇਖੋ ਹਾਂ ਠੀਕ ਹੈ ਜੀ।
ਇੱਕੋ ਹੀ ਕਮਰਾ ਪੈ ਜੇ ਜੀ ਮੈਨੂੰ ਕੁਛ ਵੀ
ਅਬਾ ਠੀਕ ਹੈ ਜੀ।
ਬਸ ਮਾਤਾ ਤੁਸੀਂ ਜੇ ਤਾਂ ਕਿਸੇ ਨੇ ਕਰਤਾ ਠੀਕ ਹੈ ਨਹੀਂ ਜਦੋਂ ਮੀਂਹ ਹਟ ਕੇ ਜਦੋਂ ਉਹ ਹੋਊਗਾ ਨਾ ਕੰਮ ਜਾਂ ਤੁਸੀਂ ਮੈਨੂੰ ਜਦੋਂ ਕੰਮ ਆਪਣਾ ਸ਼ੁਰੂ ਕਰਤਾ ਦੀ ਮਿਸਤਰੀ ਦੇ ਕੇ ਆਪਾਂ ਅਸੀਂ ਸ਼ੁਰੂ ਕਰਵਾ ਦਾਂਗੇ ਕੰਮ।
ਸਾਰਾ ਹੀ ਪੈਣਾ ਵਾ ਉਹ ਤਾਂ ਦਿਖ ਹੀ ਰਿਹਾ ਸਾਰਾ ਤਾਂ ਪੈਣਾ ਸਾਰਾ ਤਾਂ
ਠੀਕ ਹੈ ਜੀ।
ਦੇਖੋ ਜਦ ਮੇਰਾ ਇਹ ਵਾਰਡ ਨਹੀਂ ਹੈਗਾ ਜੀ ਮੇਰਾ ਵਾਰਡ ਹੈ 14 ਜੀ ਤੁਸੀਂ ਮੈਨੂੰ ਫੋਨ ਕੀਤਾ
ਇਹ ਆ ਵੀਰੇ ਪਤਾ ਕੀ ਆ ਜਿਹੜੀ ਚੀਜ਼ ਆਪਾਂ ਨੂੰ ਦਿਖ ਰਹੀ
ਇਹਦਾ ਜੀ
ਹਨਾ ਮੈਂ ਮੈਂ ਇਹ ਨਹੀਂ
ਓਹੋ ਤੇ
ਇੱਕ ਛੱਤ
ਦੇਖਦਾ ਕੋਈ ਮਰਜ਼ੀ ਹੋਵੇ
ਨਹੀਂ
ਪੈ ਜੇ ਜੀ
ਜੀ।
ਤੇਰੇ
ਚੱਲ ਬੈਠਣੇ ਜੋਗੇ ਹੋ ਜਾਣਗੇ ਵਿਚਾਰੇ।
ਤੁਸੀਂ ਮਾਤਾ ਮੇਰੀ ਗੱਲ ਨਹੀਂ ਸਮਝਦੇ ਤੁਸੀਂ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਦੇਖੋ ਹਨਾ ਜੀ ਵੀ ਮੈਂ ਇਹਨਾਂ ਨੇ ਮੈਨੂੰ ਫੋਨ ਕੀਤਾ ਦੇਖੋ ਜੀ ਮੇਰਾ ਵਾਰਡ ਹੈ 14 ਦਾ ਐਮਸੀ ਹੈ ਜੀ ਮੈਂ।
ਹਾਂਜੀ ਹਾਂਜੀ ਹਾਂ। ਹਾਂਜੀ, ਹਾਂ।
ਹਾਂਜੀ
ਠੀਕ ਹੈ ਮੈਂ ਉੱਥੇ ਜਿੰਨੀ ਆਪਦੀ ਹੁੰਦੀ ਹੈ ਜਿੰਨੀ ਕਿ ਮੈਂ ਉੱਥੇ
ਠੀਕ ਹੈ ਜੀ। ਇੱਥੇ ਜਾ ਕੇ ਦੇਖ ਲਓ।
ਇਹ ਵੀ
ਆਪਦੇ ਵਾਰਡ ਵਾਲਾ ਦਾ ਕਰ ਰਿਹਾ ਜੀ। ਪਰ ਮੈਂ ਇਹਨਾਂ ਨੂੰ ਫਿਰ ਵੀ ਕਹਿਤਾ ਜੀ ਕਿ ਜਿੰਨਾ ਹੋਊਗਾ ਜੀ
ਹਾਂਜੀ ਹਾਂ। ਹਾਂਜੀ।
ਆ ਜਾ ਅੰਦਰ ਓਹੋ
ਜੇ ਤਾਂ ਕਿਸੇ ਨੇ ਕਰਤਾ ਠੀਕ ਹੈ ਅਸੀਂ ਲਾ ਕੇ ਮਤਲਬ 10000 ਰੁਪਇਆ ਮੈਂ ਦੇ ਦੂੰ ਜੇ ਕਿਸੇ ਨੇ ਨਾਲ ਨਹੀਂ ਦਿੱਤਾ ਜੀ
ਇਹ ਇਹ ਪਹਿਲਾਂ ਡਿੱਗੀ ਸੀ
ਇਹੀ ਬੇਨਤੀ ਆ
ਅੱਜ ਹੀ ਡਿੱਗੀ ਹੈ ਕੋਈ ਨਹੀਂ ਬੇਬੇ ਕੋਈ ਨਹੀਂ ਆਪਾਂ ਪਹੁੰਚਾਵਾਂਗੇ ਗੱਲ ਸਾਰੀ ਅਧਿਕਾਰੀਆਂ ਕੋਲ
ਮੈਂ ਦੇਖੋ ਤੁਹਾਨੂੰ ਉਹੀ ਗੱਲ ਕਹਿਣਾ ਹਨਾ ਵੀ ਜਿੰਨਾ ਕੁ ਮੇਰੇ ਤੋਂ ਹੋ ਸਕਿਆ ਨਹੀਂ ਜੇ ਤਾਂ ਕਿਸੇ ਨੇ ਨਾ ਕੀਤੀ ਤਾਂ ਮੈਂ ਇਕੱਲਾ ਮਤਲਬ ਆਪਦੇ ਚਾਹੇ ਯਾਰਾਂ ਦੋਸਤਾਂ ਨੂੰ ਕਹਾਂ ਹੋਰ ਕਹਾਂ ਨਹੀਂ ਮੈਂ ਇਹਨਾਂ ਦੇ ਕਮਰੇ ਦੀ ਇੱਕ ਛੱਤ ਪਵਾ ਦੂੰਗਾ।
ਹਾਂਜੀ। ਹਾਂਜੀ ਹਾਂਜੀ।
ਪਰ ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਜੀ ਆਪਾਂ ਜੇ ਇਹਨਾਂ ਦਾ ਰਹਿਣ ਦਾ ਜੇ ਕਿਤੇ ਲਵੇ ਲਾਉਣੇ ਹੱਲ ਹੁੰਦਾ ਹੈ ਤਾਂ ਤਾਂ ਠੀਕ ਹੈ ਦੇਖੋ।
ਠੀਕ ਹੈ। ਹਾਂਜੀ।
ਫੇਰ ਮੈਂ ਤਾਂ ਮੇਰੀ ਗੱਲ ਸੁਣੋ ਮੇਰੇ ਨਾ ਘਰ ਦੇ ਲਵੇ ਹੈਗਾ ਥੋਂ ਜੀ ਮੈਂ ਇਹਨਾਂ ਨੂੰ ਉੱਥੇ ਅ, ਇੰਨੇ ਸ਼ਿਫਟ ਕਰ ਦਾਂਗੇ ਜੇ ਕਈ ਵਾਰੀ ਹੁਣ ਦੇਖੋ ਜਿਵੇਂ ਹੁਣ ਅਸੀਂ ਆਏ ਸੀ ਉਦੋਂ ਇੱਟਾਂ ਗਿਰ ਰਹੀਆਂ ਨੇ ਕਿਤੇ ਸੱਟ
ਹਾਂਜੀ। ਅੱਛਾ। ਹਾਂਜੀ
ਹਾਂਜੀ ਇਹ ਨਹੀਂ ਪਤਾ
ਵੇਟ
ਹਾਂ।
ਕਦੋਂ ਗਿਰ ਜੇ ਕੋਈ
ਠੀਕ ਹੈ ਨਾ ਇਹ ਇਹ ਜੇ
ਹਾਂਜੀ।
ਪਤਾ ਨਹੀਂ ਵੀਰੇ
ਇਹਨ- ਇਹਨਾਂ ਦੇ ਪਰਿਵਾਰ ਦੀ ਜੇ ਤੁਹਾਡੀ ਵਾਰਡ ਵਾਲੀ ਸਹਿਮਤੀ ਹੋਊਗੀ ਤਾਂ ਆਪਾਂ ਕਰ ਦਾਂਗੇ।
ਹਾਂਜੀ।
ਪਰ ਮੈਂ ਇੱਕ ਗੱਲ ਹੋਰ ਵੀ ਤੁਹਾਨੂੰ ਕਹਿਣਾ ਹਨਾ ਜਿਵੇਂ ਹੁਣ ਇਹ ਆਫਤ ਹੈ ਜਿਹੜੀ ਮੁਸੀਬਤ ਹੈ ਦੇਖੋ ਇਹ ਕੁਦਰਤ ਦਾ ਹੋਇਆ ਵੀ ਆਪਾਂ ਰਲ ਮਿਲ ਕੇ ਇੱਕ ਦੂਜੇ ਦਾ ਹਨਾ ਜਿਵੇਂ ਹੁਣ ਆਪਣਾ ਮੰਨ ਲਓ ਵਾਰਡ ਚੋਂ ਆ ਆਪਾਂ ਜੇ 10 ਘਰ ਨੇ ਜੇ ਆਪਾਂ ਹਜ਼ਾਰ ਹਜ਼ਾਰ ਰੁਪਇਆ ਪਾ ਕੇ ਜਿੰਨੀ ਆਪਦੀ ਸ਼ਰਤ ਹੈ ਹਨਾ ਆਪਾਂ ਇੱਕ
ਕਰ ਦੇਣਾ ਜੀ। ਹਾਂਜੀ। ਹਾਂਜੀ ਹਾਂ। ਹਾਂਜੀ
ਹਾਂਜੀ ਵੀਰੇ
ਦੂਜੇ ਦੀ ਮਦਦ ਕਰੀਏ।
ਹਾਂ।
ਉਹ ਤਾਂ ਹੈਗਾ ਵੀਰੇ ਜ਼ਰੂਰ
ਇਹ ਤਾਂ ਗੱਲ ਠੀਕ ਹੈ।
ਠੀਕ ਹੈ ਨਾ ਜੀ ਆਪਾਂ ਮਦਦ ਕਰੀਏ ਵੈਸੇ ਪੈਸੇ ਸਰਕਾਰਾਂ ਨੂੰ ਚਲੋ ਹੁਣ ਚਾਹੀਦਾ ਇਹ ਇੰਨੇ ਟਾਈਮ ਦੇ ਕੜੀਆਂ ਵਾਲਿਆਂ ਨੇ ਸਕੀਮਾਂ ਕਹਿ ਰਹੇ ਨੇ ਕਿਉਂ ਨਹੀਂ ਲਾਗੂ
ਵੀਰੇ
ਹਾਂਜੀ ਹਾਂ।
ਕੀਤੀਆਂ?
ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਅਪੀਲ ਕਰਦੇ ਨੂੰ ਇਹ
ਹਾਂ
ਹਾਂਜੀ, ਬਹੁਤ ਚਿਰ ਹੋ ਗਿਆ
ਨਹੀਂ ਹੈ
ਠੀਕ ਹੈ ਨਹੀਂ ਹੋਇਆ
ਜੀ।
ਵੀ ਹੁਣ ਕੀਤੀ ਆ ਇਹਨਾਂ ਨੂੰ ਅਪੀਲ ਕਰਦੇ ਨੂੰ ਕਾਫੀ ਟਾਈਮ ਹੋ ਗਿਆ
ਪਰ ਚਲੋ ਹੁਣ ਆਪਾਂ ਉਹ ਨਹੀਂ ਕਰ ਸਕਦੇ। ਦੇਖੋ ਮੇਰੀ ਜਿੰਨੀ ਕਿ ਗੁੰਜਾਇਸ਼ ਹੈ ਹਨਾ ਮੈਂ ਉਹਨੇ ਕਿਹਾ
ਹਾਂਜੀ, ਠੀਕ ਹੈ ਵੀਰ ਜੀ।
ਨਹੀਂ ਤਾਂ ਜਿਵੇਂ ਇੰਨਾ ਟਾਈਮ ਹੋ ਗਿਆ ਸੁਣਵਾਈ ਤਾਂ ਹੋਣੀ ਚਾਹੀਦੀ ਹੈ ਜਿਵੇਂ ਛੱਤ ਸ਼ੁਰੂ ਤੋਂ
ਆਪਦੇ ਵਾਰਡ ਚੋਂ ਜੀ ਕਰ ਰਿਹਾ ਜੀ। ਬਿਲਕੁਲ ਬਿਲਕੁਲ
ਹਾਂਜੀ।
ਗਿਰਦੀ ਆ ਰਹੀ ਆ ਇੱਕ ਲੱਤੀ ਤਾਂ ਨਹੀਂ ਗਿਰੀ ਵੀਰੇ ਇਹ ਅੱਜ ਹੀ
ਗਿਰ ਰਹੀ ਹੈ ਜੀ।
ਬਿਲਕੁਲ ਬਿਲਕੁਲ ਜੀ। ਆਹ ਦੇਖੋ ਹੁਣ ਸਾਰਾ ਪੁਰਾਣਾ ਬਣਿਆ ਹੋਇਆ ਹਨਾ ਸਾਰਾ
ਇਹ ਸਾਰਾ ਗਿਰਨਾ ਹਜੇ
ਅਸੀਂ ਵੀ ਲਵੇ ਤੜਕੇ ਸਵੇਰੇ ਅਸੀਂ ਆਪ ਖੜੇ ਸੀ ਜਦ ਡਿੱਗੀ ਸੀ ਛੱਤ।
ਪੁਰਾਣਾ ਬਣਿਆ ਹੋਇਆ ਹਾਂ ਹੁਣ ਤੁਸੀਂ ਦੱਸਿਆ ਜਾਓ ਦੇਖੋ ਬੱਚੇ ਨੇ ਛੋਟੇ ਛੋਟੇ ਜੀ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ।
ਡਰ ਵੀ ਲੱਗਦਾ ਵੀਰੇ ਕੱਲ ਨੂੰ ਗਿਰ ਗਈ ਨੁਕਸਾਨ ਤਾਂ ਪਹਿਲੇ ਹੀ ਦੁੱਖਾਂ ਦੇ ਮਾਰੇ ਪਏ ਆ
ਹਾਂਜੀ। ਸਿਰ ਤੇ ਕੋਈ ਹੈ ਨਹੀਂ ਦੇਖੋ ਜੀ ਹੈ
ਨਾ ਨਾ ਬਿਲਕੁਲ ਸਹੀ।
ਹੋਰ ਵੀਰੇ ਇਹ ਵੀ ਆ ਨਾ
ਵਿਚਾਰਿਆਂ ਤੇ ਨਾ।
ਤੇ ਕੋਈ ਗੱਲ ਨਹੀਂ ਮਾਤਾ ਜਿੰਨੇ ਜੋਗਰੇ ਹੈਗੇ ਮੈਂ ਤਾਂ ਹੋਰ ਵੀ ਇਕੱਲਾ ਉਰੇ ਨਹੀਂ ਮਤਲਬ ਇਹ ਘਰ ਨਹੀਂ ਕਿਸੇ ਦਾ ਹੋਰ ਵੀ ਹੈਗਾ ਜਿੰਨੀ ਕੁ ਅਸੀਂ ਮਦਦ ਅਸੀਂ ਦੇਖ ਕੇ ਪਰਿਵਾਰ ਦੇ ਹਿਸਾਬ ਨਾਲ ਮੈਂ ਆਪ- ਮੈਂ ਤਾਂ ਅੱਛਾ ਹੋਰ ਮਾਤਾ ਕਿਸੇ ਤੋਂ ਲੈ ਨਹੀਂ ਰਹੇ ਆਪਦੇ ਪੱਲਿਓਂ ਦੇ ਰਿਹਾ ਮਾਤਾ।
ਹਾਂਜੀ, ਹਾਂ।
ਹਾਂਜੀ ਵੀਰੇ ਇਹਨਾਂ
ਹਾਂਜੀ ਹਾਂਜੀ।
ਹਾਂ ਨਾ ਨਾ ਕੋਈ ਗੱਲ ਨਹੀਂ ਪਰਮਾਤਮਾ ਆਪ ਹੀ ਕਰੂਗਾ।
ਤਾਂ ਜ਼ਰੂਰੀ ਆ ਬਾਕੀ ਦੇਖੋ ਆਈ ਚਲਾਈ ਸਭ ਦੀ ਚੱਲੀ ਜਾਂਦੀ ਆ ਬਹੁਤ ਮਹਾਰਾਜ ਜਿੰਨਾ ਦੇ ਰਿਹਾ ਠੀਕ ਆ ਵੀ
ਹਾਂਜੀ। ਹਾਂਜੀ।
ਠੀਕ ਹੈ ਜੀ।
ਜਿਨ੍ਹਾਂ ਦੀ ਨਹੀਂ ਆਪਾਂ ਨੂੰ ਵੀ ਪਤਾ ਵੀ ਇਹਨਾਂ ਦੀ ਨਹੀਂ ਆ ਕੋਈ ਉਹਨਾਂ ਦਾ ਤਾਂ ਕਰਨਾ ਪੈਂਦਾ ਉਹਨਾਂ
ਹਾਂਜੀ ਠੀਕ ਹੈ ਜੀ ਅਸੀਂ ਜਿੰਨੀ ਹੋਇਆ
ਕਰਨਾ ਪੈਂਦਾ ਜੀ।
ਨੂੰ ਜ਼ਰੂਰੀ ਕਰਨਾ ਚਾਹੀਦਾ ਸਰਕਾਰ ਵੱਲੋਂ ਵੀ ਜ਼ਰੂਰੀ ਆ ਕਹੇ ਨੂੰ ਵੀ ਇੰਨਾ ਟਾਈਮ ਹੋ
ਮਦਦ ਕਰਾਂਗੇ ਜਾਂ ਆ ਭੈਣ ਜੀ ਨੇ ਵੀ ਹਾਂਜੀ
ਗਾਗੀ ਜੀ
ਗਿਆ।
ਵਾਰੀ ਵਾਰੀ ਹਾਂਜੀ ਹਾਂਜੀ।
ਇਹਨਾਂ ਨੂੰ ਮੈਂ ਕਹਿਤਾ ਬਾਈਆਂ ਨੂੰ ਦੇਖੋ ਹਨਾ ਜੇ ਇਹਨਾਂ ਦਾ ਕਹਿੰਦੇ ਵੀ।
ਮਕਾਨ ਛੋਟੇ ਨੇ ਮੇਰੇ ਉੱਥੇ ਲਵੇ ਹੈਗਾ ਪ੍ਰਬੰਧ ਮੈਂ ਉੱਥੇ ਵੀ ਕਰ ਦੇਣਾ।
ਨਹੀਂ ਇੱਧਰ ਧਰਮਸ਼ਾਲਾ 'ਚ ਵੀ ਇੱਥੇ ਸ਼ਿਵ ਨਿਕੇਤਨ ਜੀ ਕਿਹਾ ਹੋਇਆ ਵੀ ਇਹਨਾਂ ਨੂੰ।
ਹਾਂ ਜੀ ਉੱਥੇ ਦੇਖ ਲਓ ਜਿੱਥੇ ਵੀ ਹੁੰਦਾ ਨਹੀਂ ਮੈਨੂੰ ਤੁਸੀਂ ਫੋਨ ਕਰ ਦਿਓ ਜੀ ਆਪਾਂ ਐਡਜਸਟਮੈਂਟ ਉੱਥੇ ਕਰ ਦਾਂਗੇ। ਬਾਕੀ ਇਹਨਾਂ ਦਾ ਮੈਂ ਕਹਤਾ ਵੀ 10000 ਰੁਪਏ ਮੈਂ ਦੇ ਦੂੰਗਾ ਜੇ ਨਹੀਂ ਮਤਲਬ ਜੇ ਕੋਈ ਹੋਰ ਮ- ਮਦਦ ਕਰਦਾ ਅਸੀਂ ਮੇਰੇ ਪੰਜ ਚਾਰ ਮਿੱਤਰ ਪਿਆਰੇ ਇਹਨਾਂ ਦਾ ਇੱਕ ਕਮਰਾ ਪਾਉਣ ਦੀ ਜ਼ਿੰਮੇਵਾਰੀ ਮੇਰੀ ਹੈ।
ਠੀਕ ਹੈ ਜੀ ਇੱਕ ਕਮਰੇ ਦੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਬਾ ਮਹੀਨ ਨੂੰ ਜੇ ਸੈੱਟ ਹੋ
ਹਾਂ ਬਹੁਤ
ਤੁਸੀਂ
ਜਾਣਗੇ
ਧੰਨਵਾਦ ਵੀਰ ਜੀ ਤੁਹਾਡਾ।
ਤੁਸੀਂ
ਹਾਂਜੀ ਜ਼ਰੂਰ ਜੀ
ਠੀਕ ਹੈ ਮਾਤਾ?
ਪੈਸਿਆਂ ਦੀ ਮੇਰੀ ਗੱਲ ਸੁਣੋ।
ਮੇਰੀ
ਠੀਕ ਆ ਵੀਰੇ।
ਤੁਸੀਂ ਕਹਿ ਰਹੇ ਨਾ ਵੀ ਪੈਸੇ ਨਹੀਂ ਲੈਣੇ ਤੁਹਾਡਾ ਕਮਰਾ ਪੈ ਜੇ।
ਜ਼ਿੰਮੇਵਾਰੀ ਹੈ। ਬਸ ਤੁਹਾਡਾ ਕਮਰਾ
ਠੀਕ ਹੈ ਜੀ
ਹਾਂਜੀ।
ਮਤਲਬ
ਅਸੀਂ ਅਸੀਂ ਕਹਿੰਦੇ ਹਾਂ ਵੀ ਸਰਕਾਰ ਪਾਵੇ।
ਹਾਂਜੀ।
ਹਾਂ ਠੀਕ ਹੈ ਜੀ।
ਠੀਕ ਹੈ ਜੀ ਉਹਨਾਂ ਕੋਲ ਅਸੀਂ ਤੁਹਾਡੀ ਫਾਈਲ ਜਿਹੜੀ ਹੈਗੀ ਦੇਖਾਂਗੇ
ਹਾਂਜੀ ਜ਼ਰੂਰ
ਜੇ
ਜਾ ਕੇ।
ਵੀਰੇ।
ਜੇ ਤਾਂ ਦੇਖੋ ਸਰਕਾਰ ਨਹੀਂ ਕਰਤਾ ਜੀ ਫਿਰ ਤਾਂ ਜ਼ਿਆਦਾ ਵਧੀਆ ਜੀ।
ਹਾਂਜੀ। ਹਾਂਜੀ ਬੇਟਾ
ਹਾਂਜੀ।
ਨਹੀਂ ਪਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਜਿੰਨੇ ਜੋਗਰੇ ਅਸੀਂ ਹੈਗੇ ਤੁਹਾਡਾ ਕਰ ਦਾਂਗੇ।
ਵਧੀਆ ਜੀ।
ਠੀਕ ਹੈ ਅਸੀਂ ਮਤਲਬ ਕੱਲਾ ਉਰੇ ਨਹੀਂ ਆਪਾਂ ਸਾਰੇ ਸ਼ਹਿਰ 'ਚ ਅਸੀਂ ਜਿੰਨਾ ਕੁ ਕਰ ਰਹੇ ਹਾਂ, ਜਿੰਨੀ ਕੁ ਸਾਤੋਂ ਮਦਦ ਹੋਈ ਮੈਂ ਕਿਹਾ ਜੀ ਉਨੀ ਕੁ ਕਰ ਦਾਂਗੇ।
ਠੀਕ ਹੈ ਜੀ ਠੀਕ ਹੈ ਬਹੁਤ ਧੰਨਵਾਦ ਵੀਰ ਜੀ। ਹਾਂਜੀ ਹਾਂਜੀ ਠੀਕ ਹੈ ਜੀ।
ਪਰ ਮੈਂ ਸ਼ਹਿਰ ਵਾਲਿਆਂ ਨੂੰ ਵੀ ਇਹ ਅਪੀਲ ਕਰਦਾ ਵੀ ਜਿੰਨਾ ਆਪਾਂ ਰਲ ਮਿਲ ਕੇ ਜੇ ਕਿਸੇ ਦਾ ਘਰ ਹਨਾ ਜਿਹਦੇ ਘਰ ਚਾਹੇ ਹਜ਼ਾਰ ਹਜ਼ਾਰ ਦੋ ਹਜ਼ਾਰ ਪੈ ਕੇ ਆਪਦੇ ਨਾਲ ਸੌਂਦੀ ਗਵਾਂਢੀ ਨੇ ਤੁਹਾਡੇ ਨਾਲ ਸੁੱਖ ਦੁੱਖ ਦੇ ਸਾਂਝੀ ਨੇ ਜੀ ਤਾਂ
ਕਿਹੜਾ ਮਹੱਲਾ ਪੈਂਦਾ ਜੀ ਇਹ?
ਨਹੀਂ ਸਭ
ਨਹੀਂ
ਨਿਆਈ ਸਾਹਿਬ।
ਨਿਆਈ ਸਾਹਿਬ ਕੋਈ ਗੁਰਦੁਆਰਾ ਸਾਹਿਬ ਕੋਲ ਹੈ ਜੀ ਇਹਨਾਂ ਦਾ ਘਰ।
ਸਰ ਜੀ।
ਤੇ ਅਸੀਂ ਵੀ ਅਪੀਲ ਕਰਦੇ ਹਾਂ ਚਾਹੇ ਐਨ ਆਰ I ਭਰਾ ਸਾਡੀ ਵੀਡੀਓ ਦੇਖ ਰਹੇ ਚਾਹੇ ਹੋਰ ਹੈ ਵੀ ਇਹਨਾਂ ਦੀ ਥੋੜਾ ਜਿਹਾ ਮਦਦ ਕਰੋ ਸਾਰੇ ਰਲ ਮਿਲ ਕੇ ਅਸੀਂ ਮਦਦ ਕਰਾਂਗੇ ਜੀ। ਧੰਨਵਾਦ ਜੀ ਸਾਰਿਆਂ ਦਾ।
ਚਲੋ ਕੋਈ ਗੱਲ ਨਹੀਂ ਮਾਤਾ ਟੈਨਸ਼ਨ ਨਾ ਲਓ ਠੀਕ ਹੈ ਜੀ। ਤੇ ਹੁਣ ਤੁਸੀਂ ਇੰਨੇ ਆਪਦਾ ਜੇ ਕੋਈ ਰੋਟੀ ਪਾਣੀ ਦਾ ਜਿਹੜਾ ਮਤਲਬ ਹੈਗਾ ਤੁਹਾਡਾ ਰਾਸ਼ਨ ਪਾਣੀ ਜੇ ਤੇ ਉਹ ਮੈਂ ਦੇ ਜਾਂਦਾ ਨਹੀਂ। ਜੇ ਲੱਗਦਾ ਦੇਖੋ ਨਾ ਜਿੰਨਾ ਕੁ ਤੁਹਾਨੂੰ ਰਾਸ਼ਨ ਠੀਕ ਹੈ ਨਾ ਮਾਤਾ ਜੇ
ਹਾਂ ਦੇਖ ਲੈ ਬੇਟੇ ਦੱਸ ਦੇ ਤੂੰ। ਹੈ
ਰਾਸ਼ਨ ਬਸ ਹੈਲੋ।
ਰਾਸ਼ਨ ਪਾਣੀ ਮਤਲਬ ਜੇ ਚਾਹੀਦਾ ਉਹ ਦੇ ਜਾਂਦਾ ਜੀ ਪਰ
ਹਾਂ ਜੀ ਹਾਂ।
ਅਸੀਂ ਇੱਧਰ ਆਏ ਸੀ ਬਾੜ ਚ ਹਰਪਾਲ ਦੇ
ਤੁਸੀਂ ਮੈਨੂੰ ਫੋਨ ਮਾਰ ਦਿਓ ਵੀ ਜਿੰਨਾ ਕੁ ਮੈਂ ਕਰ ਦੂੰਗਾ ਕੋਈ ਗੱਲ ਨਹੀਂ।
ਠੀਕ ਹੈ ਜੀ,
ਚੌਂਕ
ਤੁਸੀਂ ਹੁਣ ਮੈਨੂੰ ਇਹ ਵੀ ਦੱਸ ਦਿਓ ਜੇ ਤੁਹਾਡਾ ਮਤਲਬ ਰਹਿਣ ਦਾ ਬਾਈ ਕਿਤੇ ਇਹਨਾਂ ਦਾ ਕਰ ਦਿਓ ਕਈ ਵਾਰੀ ਹਨਾ ਕਿਸੇ ਜਵਾਕ ਦਾ ਨੁਕਸਾਨ ਹੋ ਜੇ
ਬਹੁਤ ਧੰਨਵਾਦ ਵੀਰ ਜੀ।
ਕਿਵੇਂ?
ਤੇ ਨਹੀਂ ਫਿਰ ਆਪਾਂ ਕੋਈ ਹੱਲ ਕਰ ਦਾਂਗੇ। ਜਦੋਂ ਮਿਸਤਰੀ ਲਾਉਣਾ ਮੈਂ ਤਾਂ ਜਾਂ ਤੁਸੀਂ ਸਵੇਰੇ ਮਿਸਤਰੀ ਲਾਉਣਾ ਮੈਂ ਤਾਂ ਸਵੇਰੇ ਤਿਆਰ ਹਾਂ ਜੀ ਪਰ ਤੁਸੀਂ
ਨਾਲ ਤਾਂ ਮੀਂਹ ਦੇ ਵਿੱਚ ਔਖਾ ਜੀ
ਮੀਂਹ ਦੇ
ਪਰ ਉਹੀ ਗੱਲ ਆ ਨਾ
ਹਾਂਜੀ
ਵਿੱਚ ਤਾਂ ਹੁਣ
ਵੀਹ ਵੀ ਕਰ ਨਹੀਂ ਸਕਦੇ।
ਹਾਂਜੀ।
ਔਖਾ ਹੈ ਮੀਂਹ ਚ ਤਾਂ ਕਿੱਥੇ
ਹੁਣ ਤਾਂ ਕੁਝ ਵੀ ਨਹੀਂ ਹੱਲ ਹੋ ਸਕਦਾ।
ਹੁਣ ਐ ਨਹੀਂ ਆਪਾਂ ਕੰਧਾ ਕੰਧਾ ਫਟ ਫਟ ਇੱਕ ਹੋਊਗਾ ਦੂਜਾ ਕਿਸੇ ਦਾ ਨੁਕਸਾਨ ਹੋ ਜੇ ਜੀ।
ਨਹੀਂ
ਹਾਂਜੀ ਹਾਂ।
ਠੀਕ ਹੈ ਨਾ ਜੀ?
ਜੀ ਨਹੀਂ।
ਐਨੇ ਤੁਸੀਂ ਇਹਨਾਂ ਦਾ ਮਤਲਬ ਅਰੇਂਜਮੈਂਟ ਆਪਾਂ ਕਿਤੇ ਕਰ
ਇਹ ਤਾਂ ਕੋਈ ਗੱਲ ਨਹੀਂ।
ਵੈਸੇ ਰਹਿਣੇ ਰੂਣੇ ਕਾ ਜੀ ਮਾੜਾ ਮੋਟਾ ਚੱਲ ਵਿਚਾਰੇ ਨਹੀਂ।
ਕੋਈ ਗੱਲ ਨੀ, ਮੈਨੂੰ ਦੱਸ ਦਿਓ ਜੀ।
ਦੇਖੋ ਗੱਲ ਸੁਣ ਲਓ। ਐਮਐਸਸੀ ਵੀ ਕਿਸੇ ਨੇ ਨਾ ਸੁਣੇ ਸ਼ਹਿਰ ਚ ਸਾਰੇ ਸ਼ਹਿਰ ਜਾਂਦੇ ਸੀ। ਠੀਕ ਹੈ ਜੀ ਅਸੀਂ ਅਧਿਕਾਰੀਆਂ ਤੋਂ ਵੀ ਜਵਾਬ ਪਾ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਉੱਥੋਂ ਵੀ ਕਰਾਵਾਂਗੇ। ਠੀਕ ਹੈ ਜੀ ਬਾਕੀ ਅਸੀਂ ਸੁੱਖੀ ਨੇ ਕਹਿ ਦਿੱਤਾ।
ਦੇਖੋ ਜੀ ਹੋਰ ਕੋਈ ਪ੍ਰੋਬਲਮ ਨਹੀਂ ਬੱਚੇ ਛੋਟੇ ਛੋਟੇ ਨੇ ਆਪਣੇ ਘਰੇ ਨਹੀਂ
ਮੈਂ ਸਮਝ ਗਏ ਜੀ ਅਸੀਂ ਤਾਂ ਹੀ ਦੇਖੋ ਤੁਸੀਂ ਸਾਨੂੰ ਫੋਨ ਕਰ ਰਹੇ ਸੁੱਖੀ ਨੂੰ ਵੀ ਕਰ ਰਹੇ।
ਇਹ ਤਾਂ ਮੇਰਾ ਮਹੱਲਾ ਵਧੀਆ ਹੈ ਜਿਹੜਾ ਮੇਰੇ ਬੱਚਿਆਂ ਦਾ ਧਿਆਨ ਰੱਖਦਾ।
ਚਲੋ ਤੁਹਾਨੂੰ ਰੱਬ ਬਚਿਆ।
ਮੈਂ ਤੁਹਾਨੂੰ ਸਹੀ ਜਿਹੀ ਗੱਲ ਦੱਸਾਂ।
ਤੁਸੀਂ ਮਾਤਾ ਦੇਖੋ ਭਾਈ ਮੇਰੇ ਲਵੇ ਇਹਨਾਂ ਨੂੰ ਪਹਿਲਾਂ ਫੋਨ ਕੀਤਾ ਫਿਰ ਤੁਹਾਡਾ ਮੇਰੇ ਲਵੇ ਫੋਨ ਆਇਆ ਮੈਂ ਦੇਖੋ ਉਹਦੀ ਅਸੀਂ ਆ ਗਏ।
ਹਾਂਜੀ ਹਾਂ।
ਠੀਕ ਹੈ ਕੋਈ ਗੱਲ ਨਹੀਂ ਤੁਸੀਂ ਟੈਨਸ਼ਨ ਨਾ ਲਓ।
ਚਲੋ ਵੀਰੇ ਬਹੁਤ ਧੰਨਵਾਦ ਤੁਸੀਂ ਇਹਨਾਂ ਦੀ ਵਿਚਾਰਿਆਂ ਦੀ ਹਨਾ।
ਕੋਈ ਨਹੀਂ।
ਮੈਂ ਕੋਈ ਗੱਲ ਨਹੀਂ।
ਬਸ ਇੰਨੀ ਹੈਲਪ ਆ ਵੀਰੇ ਵੀ ਬਸ ਇਹਨਾਂ ਦੇ ਸਿਰ ਤੇ ਛੱਤ ਹੋਏਗੀ।
ਹਾਂ ਹੈਲਪ ਕਰ ਦਿਓ ਵਿਚਾਰਿਆਂ ਦੀ। ਨਿੱਕੇ ਨਿੱਕੇ।